ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਸਾਰੇ ਪੰਜਾਬ ਨੂੰ ਪੂਰੀ ਤਰ੍ਹਾਂ ਦਹਿਲਾ ਕੇ ਰੱਖ ਦਿੱਤਾ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਬਹੁਤ ਹੀ ਵੱਡੇ ਮਸ਼ਹੂਰ ਕਲਾਕਾਰ ਰਾਜਵੀਰ ਜੰਧਾਵਾ, ਜੋ ਪਿਛਲੇ ਸੱਤ ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਐਡਮਿਟ ਹਨ, ਜਿਨ੍ਹਾਂ ਦੀ ਤਬੀਅਤ ਦੇ ਵਿੱਚ ਪਿਛਲੇ ਸੱਤ ਦਿਨਾਂ ਤੋਂ ਕੋਈ ਵੀ ਸੁਧਾਰ ਨਹੀਂ ਹੋਇਆ, ਜਿਸ ਕਰਕੇ ਪੰਜਾਬ ਦੇ ਲੋਕ ਤੇ ਪੰਜਾਬ ਦੇ ਸਿੰਗਰ ਤੇ ਪੰਜਾਬ ਦਾ ਹਰ ਇੱਕ ਉਹਨਾਂ ਨੂੰ ਚਾਹਣ ਵਾਲਾ ਵਿਅਕਤੀ ਫਿਕਰਾਂ ਦੇ ਵਿੱਚ ਹੈ, ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਹੈ ਕਿ ਆਖਰਕਾਰ ਉਹਨਾਂ ਦੀ ਸਿਹਤ ਦੇ ਵਿੱਚ ਬਿਲਕੁਲ ਵੀ ਸੁਧਾਰ ਕਿਉਂ ਨਹੀਂ ਹੋ ਰਿਹਾ, ਕਿਉਂਕਿ ਲੋਕਾਂ ਦੇ ਵੱਲੋਂ ਅਰਦਾਸਾਂ ਦਾ ਦੌਰ ਲਗਾਤਾਰ ਜਾਰੀ ਹੈ। ਹੁਣ ਪਿੰਡਾਂ ਦੇ ਵਿੱਚ ਵੀ ਤੇ ਹੁਣ ਅਸੀਂ ਜਿੱਥੇ ਵੀ ਜਾਂਦੇ ਹਾਂ, ਜੇਕਰ ਬਾਜ਼ਾਰ ਵਿੱਚ ਜਾਂਦੇ ਹਾਂ, ਕਿਸੇ ਚੌਂਕ ਤੇ ਖੜ੍ਹਦੇ ਹਾਂ, ਤਾਂ ਸਾਡੇ ਵੱਡੇ ਵੀਰ ਰਾਜਵੀਰ ਜੰਧਾਵਾ ਦੀ ਗੱਲ ਚੱਲਦੀ ਹੈ। ਪਿੰਡਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਅਨਾਊਂਸਮੈਂਟ ਹੋਣੀਆਂ ਸ਼ੁਰੂ ਹੋ ਚੁੱਕੀਆਂ ਹਨ ਕਿ ਸਾਰੇ ਜਣੇ ਰਲ ਮਿਲ ਕੇ ਆਪਣੇ ਘਰ ਬੈਠ ਕੇ, ਗੁਰਦੁਆਰਿਆਂ ਦੇ ਵਿੱਚ ਜਾ ਕੇ, ਜਿਸ ਨੂੰ ਵੀ ਤੁਸੀਂ ਮੰਨਦੇ ਹੋ ਉਹਨਾਂ ਦੇ ਅੱਗੇ ਅੱਜ ਆਪਣੇ ਲਈ ਕੁਝ ਵੀ ਨਾ ਮੰਗੋ, ਤੁਸੀਂ ਵੱਡੇ ਵੀਰ ਰਾਜਵੀਰ ਸੰਧਾਵਾ ਦੇ ਲਈ ਜਿੰਨਾ ਮੰਗ ਸਕਦੇ ਹੋ ਉਨਾ ਮੰਗੋ, ਤਾਂ ਜੋ ਉਹ ਮੁੜ ਕੇ ਇਸ ਦੁਨੀਆ ਦੇ ਵਿੱਚ ਆ ਜਾਣ, ਕਿਉਂਕਿ ਉਹ ਇਸ ਸਮੇਂ ਬਿਲਕੁਲ ਕੋਮਾ ਦੇ ਵਿੱਚ ਪਏ ਹਨ। ਉਹਨਾਂ ਨੂੰ ਕੋਈ ਵੀ ਹਿਲਜੁਲ ਨਹੀਂ, ਉਹਨਾਂ ਦੀ ਸਿਹਤ ਇੰਨੀ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ, ਮੋਹਾਲੀ ਹੋਸਪਿਟਲ ਦੇ ਡਾਕਟਰ ਆਪਣੇ ਹੱਥ ਖੜ੍ਹੇ ਕਰ ਚੁੱਕੇ ਹਨ। ਇੱਕ ਹੋਰ ਵੱਡੀ ਖਬਰ ਜੋ ਸਾਹਮਣੇ ਆ ਰਹੀ ਹੈ, ਜਿਹੜੇ ਪ੍ਰਗਟ ਗਿੱਲ ਉਹਨਾਂ ਨੂੰ ਮਿਲ ਕੇ ਆਏ ਹਨ, ਉਹਨਾਂ ਨੇ ਬਾਹਰ ਆ ਕੇ ਇਹ ਦੱਸਿਆ ਹੈ ਇੱਕ ਪੋਸਟ ਜਾਰੀ ਕਰਕੇ ਕਿ ਜਿਹੜੇ ਰਾਜਵੀਰ ਜੰਧਾਵਾ ਹਨ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਵੀ ਫਰਕ ਨਹੀਂ ਆ ਰਿਹਾ। ਜਿਹੜਾ ਉਹਨਾਂ ਦਾ ਦਿਮਾਗ ਹੈ ਉਹ ਸੌ ਚੋਂ ਸੌ ਪਰਸੈਂਟ ਬਿਲਕੁਲ ਡੈੱਡ ਹੋ ਚੁੱਕਿਆ ਹੈ, ਜਿਸ ਨੂੰ ਬਿਲਕੁਲ ਵੀ ਆਕਸੀਜਨ ਨਹੀਂ ਪਹੁੰਚ ਰਹੀ। ਜੇਕਰ ਦਿਮਾਗ ਨੂੰ ਆਕਸੀਜਨ ਨਹੀਂ ਪਹੁੰਚੇਗੀ ਤਾਂ ਉਹਨਾਂ ਦਾ ਸਰੀਰ ਕਿਵੇਂ ਕੰਮ ਕਰੇਗਾ? ਸਰੀਰ ਦੇ ਹਰ ਅੰਗ ਨੂੰ ਆਕਸੀਜਨ ਪਹੁੰਚਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਸ ਕਰਕੇ ਹੁਣ ਰਾਜਵੀਰ ਜੰਧਾਵਾ ਦਾ ਸਰੀਰ ਵੀ ਸੁੱਕਣਾ ਸ਼ੁਰੂ ਹੋ ਚੁੱਕਿਆ ਹੈ। ਇਹ ਬਿਆਨ ਡਾਕਟਰਾਂ ਦੇ ਵੱਲੋਂ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਇਹ ਬਿਆਨ ਪੋਸਟ ਪਾ ਕੇ ਪ੍ਰਗਟ ਗਿੱਲ ਦੇ ਵੱਲੋਂ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਹੈ। ਪਰ ਉਹਨਾਂ ਨੇ ਇੱਕ ਬੇਨਤੀ ਇਹ ਵੀ ਕੀਤੀ ਹੈ ਕਿ ਮੈਂ ਤੁਹਾਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਆਪਣਾ ਅਰਦਾਸਾਂ ਦਾ ਦੌਰ ਜਾਰੀ ਰੱਖਿਓ, ਕਿ ਮੈਨੂੰ ਵੀ ਆਸ ਹੈ ਤੇ ਪੰਜਾਬ ਦੇ ਲੋਕਾਂ ਨੂੰ ਪੂਰੀ ਆਸ ਹੈ ਕਿ ਵਾਹਿਗੁਰੂ ਇੱਕ ਇਹਨਾਂ ਨੂੰ ਜ਼ਰੂਰ ਨਵੀਂ ਜ਼ਿੰਦਗੀ ਬਖਸ਼ਣਗੇ, ਕਿਉਂਕਿ ਹਰ ਗੁਰੂ ਘਰ ਦੇ ਵਿੱਚ, ਹਰ ਮੰਦਿਰ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਲਗਾਤਾਰ ਅਰਦਾਸਾਂ ਬੇਨਤੀਆਂ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਹਨ ਤੇ ਲੋਕਾਂ ਦੇ ਵੱਲੋਂ ਇੱਥੇ ਤੱਕ ਕਿ ਘਰਾਂ ਦੇ ਵਿੱਚ ਪਾਠ ਵੀ ਰੱਖੇ ਗਏ ਹਨ ਤੇ ਦੇਗਾਂ ਕਰਾਈਆਂ ਜਾ ਰਹੀਆਂ ਹਨ, ਜਿਸ ਕਰਕੇ ਹੁਣ ਰਾਜਵੀਰ ਰੰਧਾਵਾ ਦੇ ਹਲੇ ਤੱਕ ਸਾਹ ਚੱਲ ਰਹੇ ਹਨ, ਕਿਉਂਕਿ ਲੋਕਾਂ ਦੀਆਂ ਸੱਚੇ ਦਿਲੋਂ ਚਾਹਣ ਵਾਲੇ ਯਾਰ ਮਿੱਤਰਾਂ ਦੀਆਂ, ਪਰਿਵਾਰ ਦੀਆਂ ਅਰਦਾਸਾਂ ਜ਼ਰੂਰ ਕੰਮ ਕਰ ਰਹੀਆਂ ਹਨ ਤੇ ਸਾਨੂੰ ਪੂਰਾ ਵਿਸ਼ਵਾਸ ਉਸ ਉਸ ਪਰਮਾਤਮਾ ਉੱਤੇ ਹੈ ਕਿ ਉਹ ਬਹੁਤ ਜਲਦੀ ਉਹਨਾਂ ਨੂੰ ਠੀਕ ਕਰ ਦੇਣਗੇ ਤੇ ਉਹ ਆਪਣੇ ਪਰਿਵਾਰ ਦੇ ਵਿੱਚ ਫਿਰ ਤੋਂ ਜਾਣਗੇ ਤੇ ਉਹ ਆਪਣੇ ਪਰਿਵਾਰ ਦੇ ਵਿੱਚ ਫਿਰ ਤੋਂ ਇੱਕ ਵਾਰ ਪਹੁੰਚ ਜਾਣਗੇ ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਦੀ ਤਰ੍ਹਾਂ ਸੱਭਿਆਚਾਰ ਦੇ ਨਾਲ ਜੋੜਨਗੇ। ਤੇ ਇਹ ਗੱਲ ਬਿਲਕੁਲ ਸੱਚ ਹੈ ਕਿ ਅਫਵਾਹਾਂ ਨਾ ਫੈਲਾਓ ਕਿ ਉਹਨਾਂ ਦੀ ਸਿਹਤ ਠੀਕ ਹੈ ਜਾਂ ਫਿਰ ਨਹੀਂ। ਜੇਕਰ ਤੁਹਾਨੂੰ ਕੋਈ ਸੱਚੀ ਖਬਰ ਪਤਾ ਲੱਗਦੀ ਹੈ ਤਾਂ ਉਸ ਨੂੰ ਤੁਸੀਂ ਜ਼ਰੂਰ ਬਿਆਨ ਕਰ ਸਕਦੇ ਹੋ, ਪਰ ਬਿਲਕੁਲ ਵੀ ਝੂਠ ਨੂੰ, ਪਰ ਬਿਲਕੁਲ ਅਫਵਾਹਾਂ ਫੈਲਾਉਣੀਆਂ ਬੰਦ ਕਰੋ। ਤੇ ਇੱਕ ਇਹ ਗੱਲ ਬਿਲਕੁਲ ਸੱਚ ਹੈ ਕਿ ਉਹਨਾਂ ਦੇ ਦਿਮਾਗ ਨੂੰ ਬਿਲਕੁਲ ਵੀ ਆਕਸੀਜਨ ਸਰੀਰ ਨੂੰ ਨਹੀਂ ਪਹੁੰਚ ਰਹੀ, ਜਿਸ ਕਰਕੇ ਉਹ ਆਪਣੀ ਹਲੇ ਤੱਕ ਸੁੱਧ ਬੁੱਧ ਖੋਈ ਬੈਠੇ ਹਨ ਤੇ ਸੱਤ ਦਿਨਾਂ ਤੋਂ ਉਹਨਾਂ ਦੀ ਸਿਹਤ ਦੇ ਵਿੱਚ ਹਲੇ ਤੱਕ ਕੋਈ ਵੀ ਸੁਧਾਰ ਨਹੀਂ ਆਇਆ ਤੇ ਉਹਨਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਉੱਥੇ ਦੇ ਡਾਕਟਰਾਂ ਦੇ ਵੱਲੋਂ ਹੱਥ ਖੜ੍ਹੇ ਕਰ ਦਿੱਤੇ ਗਏ ਹਨ। ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਪੀਜੀਆਈ ਹਸਪਤਾਲ ਦੇ ਵਿੱਚ ਲੈ ਜਾਇਆ ਜਾਂਦਾ ਤਾਂ ਉਹ ਉੱਥੇ ਬਿਲਕੁਲ ਠੀਕ ਹੋ ਜਾਂਦੇ, ਕਿ ਜਿਹੜੇ ਪ੍ਰਾਈਵੇਟ ਹੋਸਪਿਟਲ ਹਨ ਉਹ ਸਿਰਫ ਪੈਸਾ ਬਣਾਉਂਦੇ ਹਨ। ਕਿ ਇਸ ਸਮੇਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਰਾਜਵੀਰ ਰੰਧਾਵਾ ਦੇ ਸਰੀਰ ਦੇ ਵਿੱਚ ਕੁਝ ਵੀ ਬਾਕੀ ਨਹੀਂ, ਪਰ ਫਿਰ ਵੀ ਅਸੀਂ ਅਰਦਾਸ ਬੇਨਤੀ ਲਗਾਤਾਰ ਕਰਦੇ ਰਹਿਣਾ, ਅਸੀਂ ਹੌਸਲਾ ਨਹੀਂ ਹਾਰਨਾ, ਨਾ ਹੀ ਪਰਿਵਾਰ ਦਾ ਹੌਸਲਾ ਟੁੱਟਣ ਦੇਣਾ ਤੇ ਅਰਦਾਸਾਂ ਆਪਣੇ ਘਰ ਦੇ ਵਿੱਚ ਬੈਠ ਕੇ ਕਰੋ, ਪਾਠ ਕਰੋ ਕਿ ਸਾਡਾ ਵੀਰ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਵਿੱਚ ਪਰਤ ਜਾਵੇ ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਫਿਰ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਨ ਤੇ ਵਾਹਿਗੁਰੂ ਭਲੀ ਕਰੇ। ਇਹੀ ਅਰਦਾਸ ਬੇਨਤੀ ਮੇਰੇ ਵੱਲੋਂ ਤੇ ਸਾਡੇ ਪਰਿਵਾਰ ਵੱਲੋਂ ਹੈ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।